ਦੇਖੋ, ਅੱਜ ਜਿਹੜਾ ਦੋਨੇ ਵਾਲੇ ਪਿੰਡ ਦੇ ਵਿੱਚ ਕੱਲ ਲਾਠੀ ਚਾਰਜ ਹੋਇਆ ਸੀ, ਜਿਹੜੇ ਮਸਲੇ ਤੇ ਵੀ ਕੰਪਨੀ ਜ਼ਬਰਦਸਤੀ ਇੱਥੇ ਭਾਰਤਮਾਲਾ ਪ੍ਰੋਜੈਕਟ ਵਾਸਤੇ ਮਸ਼ੀਨਾਂ ਲੈ ਕੇ ਆ ਗਈ ਸੀ, ਉਹਦਾ ਵਿਰੋਧ ਕੀਤਾ, ਕੁਝ ਬੰਦੇ ਗ੍ਰਿਫਤਾਰ ਹੋਏ ਨੇ, ਬਹੁਤ ਤਕੜਾ ਅਥਰੂ ਗੈਸ ਦੇ ਗੋਲੇ ਤੇ ਲਾਠੀ ਚਾਰਜ ਵੀ ਹੋਇਆ ਜਿਹੜਾ ਕੱਲ 22 ਤਰੀਕ ਨੂੰ। ਉਹਦੇ ਤੇ ਅੱਜ ਬਹੁਤ ਲੰਮਾ ਸਮਾਂ ਬੈਠ ਕੇ ਚੰਗੀ ਬਹਿਸ ਵਿਚਾਰ ਤੋਂ ਬਾਅਦ ਵਟਾਂਦਰਾ ਹੋਇਆ ਤੇ ਸਰਕਾਰ ਨਾਲ, ਪ੍ਰਸ਼ਾਸਨ ਨਾਲ ਬਹਿ ਕੇ ਸਮਝੌਤਾ ਹੋਇਆ ਕਿ ਉਹ ਕੰਮ ਬੰਦ ਕੀਤਾ ਜਾਊਗਾ ਇਹਦਾ ਜਿਹੜਾ ਭਾਰਤਮਾਲਾ ਪ੍ਰੋਜੈਕਟ ਦਾ ਚੱਲਦਾ ਹੈ। ਇਹਦੀ ਖਾਤਰ ਜਿਹੜੀ ਜ਼ਿਲ੍ਹਾ ਕਮੇਟੀ ਦੀ ਸਾਡੀ ਟੀਮ ਹੈ, ਉਹ ਟੀਮ 5 ਦਿਨਾਂ ਦੇ ਵਿੱਚ ਆਪਣਾ ਇੱਕ ਜਿਹੜੇ ਇਹਨਾਂ ਦਾ ਕਿਹੜੇ ਕਿਹੜੇ ਬੰਦਿਆਂ ਨੇ ਚੈੱਕ ਨਹੀਂ ਚੱਕੇ, ਕਿਹੜੇ ਕਿਹੜੇ ਪਰਿਵਾਰ ਨੇ, ਉਹਨਾਂ ਦੇ ਵਿੱਚ ਕੀ ਡੀਸੀ ਨਾਲ ਬੈਠ ਕੇ ਕੀ ਪ੍ਰੋਸੈਸ ਚਲਾ ਕੇ ਉਹਦੀਆਂ ਕੀਮਤਾਂ ਵਧਾਰੇ ਵਾਸਤੇ ਕੀ ਕਰਨਾ ਸਾਰਾ, ਉਹ 5-6 ਦਿਨਾਂ ਦੇ ਮਸਲੇ ਦਾ ਇਹ ਐਡਜਸਟਮੈਂਟ ਕਰਨਗੇ। ਇਸ ਗੱਲ ਤੇ ਸਾਡੀ ਮਤਲਬ ਸਹਿਮਤੀ ਬਣ ਗਈ ਇਹ ਕਿ ਉਹ 5 ਦਿਨਾਂ ਦੇ ਵਿੱਚ ਸਾਡੀ ਟੀਮ ਹੈ ਜਿਹੜੀ ਉਹਨਾਂ ਨੂੰ ਪੂਰਾ ਸਹਿਯੋਗ ਦੇਊ, ਜਿਹਨੂੰ ਬੁਲਾਉਣਗੇ ਉਹ ਜ਼ਿਲ੍ਹਾ ਕਮੇਟੀ ਨੇ ਜ਼ਿਲ੍ਹਾ ਟੀਮ ਦੀ ਡਿਊਟੀ ਲਾ ਦੇਣੀ ਹੈ। ਉਹ ਕਮੇਟੀ ਉਹਨਾਂ ਨਾਲ ਗੱਲਬਾਤ ਕਰਕੇ ਇਹ ਸਾਰਾ ਕੇਸ ਦਾ ਰੈਫਰ ਕਰਕੇ ਨਿਪਟਾਰਾ ਕਰਨ ਵਾਸਤੇ ਉਹਨਾਂ ਨੇ ਸਮਾਂ ਲਿਆ।
ਮੈਂ ਇੱਕ ਮਿੰਟ ਵਿੱਚ ਹੀ, ਇਹਦੇ 10 ਲੱਖ ਦਾ ਉਹਨਾਂ ਨੇ ਵਾਧੇ ਦਾ ਵਾਅਦਾ ਕਰਿਆ ਹੋਇਆ ਹੈ, ਜਿਹੜੇ ਕੇਸ ਹੋਣਾ ਕੇਸ ਵਾਪਸੀ ਦਾ ਵਾਅਦਾ ਕੀਤਾ ਹੋਇਆ।
ਹਾਂ, ਬਸ। ਹਾਂ, ਮੋਰਚਾ ਸਮਾਪਤ ਕਰ।